Rozana Spokesman ਦੇਖ ਰਹੇ ਹੋ। ਪਿੰਡ ਬਲੱਗਣ ਉਸ ਸਮੇਂ ਜੰਗ ਦਾ ਮੈਦਾਨ ਬਣ ਗਿਆ ਜਦੋਂ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਦੋਵਾਂ ਧਿਰਾਂ ਵਿਚਾਲੇ ਝੜਪ ਹੋਈ ਹੈ ਔਰ ਇੱਟਾਂ ਰੋੜੇ ਤੱਕ ਚੱਲੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇਸ ਝੜਪ ਦੌਰਾਨ ਪੁਲਿਸ ਵੀ ਮੌਕੇ ਤੇ ਪਹੁੰਚੀ ਔਰ ਪੁਲਿਸ ਨੇ ਸਾਰਾ ਮਾਮਲਾ ਸ਼ਾਂਤ ਕੀਤਾ। ਤਾਂ ਤਸਵੀਰਾਂ ਅੰਮ੍ਰਿਤਸਰ ਦੇ ਪਿੰਡ ਬਲੱਗਣ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ, ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਵੋਟਾਂ ਦੀ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਹ ਧਿਰਾਂ ਜਿਹੜੀਆਂ ਨੇ, ਦੋਵੇਂ ਧਿਰਾਂ ਆਹਮੋ ਸਾਹਮਣੇ ਹੋਈਆਂ ਨੇ ਔਰ ਇੱਟਾਂ ਰੋੜੇ ਤੱਕ ਚੱਲੇ ਨੇ ਔਰ ਕਿਹਾ ਜਾ ਰਿਹਾ ਹੈ ਕਿ ਇੱਕ ਦੂਜੇ ਦੇ ਘਰਾਂ ਦੇ ਉੱਤੇ ਇਹਨਾਂ ਨੇ ਹਮਲਾ ਵੀ ਕੀਤਾ, ਭੰਨ ਤੋੜ ਵੀ ਕੀਤੀ। ਤਾਂ ਗਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਖਲਾਰਾ ਪਿਆ ਹੋਇਆ ਹੈ, ਇੱਟਾਂ ਰੋੜੇ ਇੱਧਰ ਉੱਧਰ ਡਿੱਗੇ ਹੋਏ ਨੇ। ਤਾਂ ਦੋਹਾਂ ਧਿਰਾਂ ਨੇ ਇੱਕ ਦੂਜੇ ਤੇ ਜੰਮ ਕੇ ਇੱਟਾਂ ਰੋੜੇ ਤੱਕ ਚਲਾਏ ਔਰ ਇਸ ਦੌਰਾਨ ਜਿਹੜੇ ਘਰ ਨੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ, ਪਰ ਪੁਲਿਸ ਮੌਕੇ ਤੇ ਪਹੁੰਚੀ ਔਰ ਦੇਖ ਸਕਦੇ ਹੋ ਕਿ ਪੁਲਿਸ ਦਾ ਵੀ ਵੱਡਾ ਜਿਹੜੀ ਟੀਮ ਹੈ, ਵੱਡੀ ਟੀਮ, ਉਹ ਉੱਥੇ ਪਹੁੰਚਦੀ ਹੈ ਔਰ ਸਾਰੇ ਮਾਮਲੇ ਨੂੰ ਸ਼ਾਂਤ ਕਰਦੀ ਹੈ। ਤਾਂ ਦੇਖ ਸਕਦੇ ਹੋ ਕਿ ਦੋਹਾਂ ਧਿਰਾਂ ਵਿਚਾਲੇ ਜਿਹੜੀ ਝੜਪ ਹੋਈ ਹੈ ਔਰ ਇਸ ਝੜਪ ਦੌਰਾਨ ਅੱਧੇ ਦਰਜਨ ਤੋਂ ਵੱਧ ਲੋਕ ਜ਼ਖਮੀ ਹੋਏ ਨੇ। ਦੋਹਾਂ ਧਿਰਾਂ ਦੇ ਅੱਧੇ ਦਰਜਨ ਤੋਂ ਵੱਧ ਲੋਕ ਜ਼ਖਮੀ ਹੋਏ ਨੇ। ਤਾਂ ਹਲਕਾ ਰਾਜਾ ਸੰਸੀ ਚ ਪੈਂਦੇ ਪਿੰਡ ਬਲੱਗਣ ਵਿਖੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਦੋਹਾਂ ਧਿਰਾਂ ਵਿੱਚ ਇੱਟਾਂ ਰੋੜੇ ਤੱਕ ਚੱਲੇ। ਇਹ ਦੋਵੇਂ ਧਿਰਾਂ ਦੇ ਵਿੱਚ ਝੜਪ ਹੋਈ। ਹਾਲਾਂਕਿ ਲੋਕ ਵੀ ਜਿਹੜੇ ਨੇ ਉਹ ਇਕੱਠੇ ਹੋ ਜਾਂਦੇ ਨੇ। ਇਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਜਾਂਦੀ ਔਰ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ। ਦੇਖ ਸਕਦੇ ਹੋ ਕਿਵੇਂ ਪੁਲਿਸ ਵੱਲੋਂ ਇਹ ਦੋਹਾਂ ਧਿਰਾਂ ਦਾ ਰਾਜੀਨਾਮਾ ਕਰਵਾਉਣ ਦੇ ਲਈ ਪੁਲਿਸ ਪਹੁੰਚੀ ਔਰ ਮਾਮਲਾ ਸਾਰਾ ਸ਼ਾਂਤ ਕਰਵਾਇਆ ਗਿਆ, ਕਿਉਂਕਿ ਮਾਹੌਲ ਇੱਕਦਮ ਹੀ ਭਖ ਗਿਆ ਜਦੋਂ ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਇੱਟਾਂ ਰੋੜੇ ਕਹਿ ਸਕਦੇ ਹਾਂ ਕਿ ਵਰਸਾਉਣੇ ਸ਼ੁਰੂ ਕਰ ਦਿੱਤੇ। ਇੱਕ ਦੂਜੇ ਤੇ ਇੱਟਾਂ ਰੋੜੇ ਮਾਰੇ ਗਏ ਔਰ ਇੱਥੇ ਤੱਕ ਕਿ ਕੱਚ ਦੀਆਂ ਬੋਤਲਾਂ ਵੀ ਇੱਕ ਦੂਜੇ ਤੇ ਸੁੱਟੀਆਂ ਗਈਆਂ, ਪਰ ਪੁਲਿਸ ਨੇ ਹੁਣ ਮੌਕੇ ਤੇ ਆ ਕੇ ਸਾਰਾ ਮਾਮਲਾ ਸ਼ਾਂਤ ਕੀਤਾ ਹੈ।
ਪਿੰਡ ਬਲੱਗਣ ਹੈ ਜੀ, ਹਰਜੀਤ ਸਿੰਘ ਨਾਮ ਮੇਰਾ, ਸਰਪੰਚ ਮੌਜੂਦਾ।
ਜੀ, ਕੀ ਗੱਲਬਾਤ ਕੀ ਹੋਈ ਹੈ ਜੀ?
ਇਹ ਸੁਖਵਿੰਦਰ ਸਿੰਘ ਸੋਨੀ ਹੈ ਜੀ।
ਹਾਂ।
ਤੇ ਜਦੋਂ ਹੋਰ ਵੀ ਕਿਸੇ ਦੀ ਲੜਾਈ ਹੁੰਦੀ ਤੇ ਕੋਠੇ ਤੇ ਚੜਾ ਕੇ ਤੇ ਰੋੜੇ ਸਾਡੇ ਘਰ ਵੱਲ ਨੂੰ ਮਾਰਨ ਲੱਗ ਪੈਂਦਾ ਹਾਂਜੀ।
ਜੀ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੈ?
ਨਹੀਂ ਨਹੀਂ ਜੀ, ਕੋਈ ਰੰਜਿਸ਼ ਪੁਰਾਣੀ ਤੇ ਕੋਈ ਗੱਲ ਹੀ ਨਹੀਂ। ਇਹੋ ਇਲੈਕਸ਼ਨ ਦੀ ਸਾਰੀ ਰੰਜਿਸ਼ ਹੀ ਹੈ।
ਫਿਰ ਝਗੜਾ ਕਿਹੜੀ ਗੱਲ ਤੋਂ ਹੋਇਆ ਕੱਲ?
ਮੈਂ ਕੱਲ੍ਹ ਸ਼ਹਿਰੋਂ ਭਾਜੀ ਆਉਂਦਾ ਹਾਂ, ਮੇਰੇ ਕੁਝ ਸਾਥੀ ਸੀ ਪਿੰਡ ਵਿੱਚ ਮੇਲਾ ਵੇਖਣ ਗਏ ਸੀ। ਇਹ 40-35 ਬੰਦੇ ਜਿਹੜੇ ਸੀ ਉਹਨਾਂ ਦੇ ਬਦੋ ਬਦੀ ਗਲ ਪੈ ਕੇ ਉਹਨਾਂ ਨੂੰ ਬਹੁਤ ਸ਼ਿਕਾਰ ਕਰਨ ਗਏ।
ਸ਼ਿਕਾਰ ਕਰਕੇ ਆਏ।
ਕੱਲ੍ਹ ਸਾਡੇ ਪਿੰਡ ਮਰਗ ਹੋਈ ਸੀ ਜੀ ਇੱਕ, ਸ਼ਿਕਾਰ ਕਰਨ ਗਏ ਸੀ ਤੇ ਉਹਦਾ ਆਪਾਂ ਇਹਨਾਂ ਨੇ ਰਾਹ 'ਚ ਮੁੰਡੇ 20-40 ਹੋ ਗਏ ਇਕੱਠੇ ਤੇ ਇਹਨਾਂ ਨੇ ਉਹਨਾਂ ਨੂੰ ਬਹੁਤ ਕੁੱਟਿਆ ਜੀ।
ਮੁੰਡੇ ਦਾ ਕੋਈ ਮਾਂ ਨਹੀਂ, ਕੋਈ ਪਿਓ ਨਹੀਂ ਹੈਗਾ। ਤੁਹਾਡੀ ਰੰਜਿਸ਼ ਚੱਲਦੀ ਹੈ ਜੀ ਕੋਈ ਆਪਸ ਵਿੱਚ?
ਸਰ, ਰੰਜਿਸ਼ ਤੇ ਇਹੋ ਹੀ ਆ ਬਸ। ਵੇਖੋ, ਸਾਨੂੰ ਤੇ ਕੋਈ ਸਮਝ ਨਹੀਂ ਆਉਂਦੀ। ਇਹ ਹੈ ਹੀ ਗੁੰਡੇ ਆ ਇੱਕ ਨੰਬਰ ਦੇ ਭਾਜੀ। ਇਹਨਾਂ ਨੇ ਪਹਿਲਾਂ ਵੀ ਸਰਪੰਚੀ ਕੀਤੀ ਆ, ਇਹਨਾਂ ਦਾ ਇਹੋ ਕੰਮ ਰਿਹਾ ਤੇ ਅੱਜ ਵੀ ਜੇ ਕੋਈ ਪੁਰਾਣਾ ਝਗੜਾ ਨਹੀਂ ਸਰ ਸਾਡਾ ਕੋਈ ਵੀ ਹੈਗਾ।
ਨਹੀਂ, ਕੋਈ ਪੁਰਾਣਾ ਝਗੜਾ ਨਹੀਂ ਚੱਲਦਾ ਸ਼ੁਰੂ ਤੇ ਕੱਲ ਹੀ ਹੋਇਆ ਜੋ ਹੋਇਆ?
ਹਾਂਜੀ ਹਾਂਜੀ, ਕੱਲ੍ਹ ਹੀ ਆ।
ਨੁਕਸਾਨ ਕੀ ਹੋਇਆ ਤੁਹਾਡਾ ਜੀ?
ਨੁਕਸਾਨ ਭਾਈ ਆ ਵੇਖੋ, ਤੁਹਾਨੂੰ ਵਿਖਾਇਆ ਕੋਠੀ ਦਾ ਸਾਰਾ ਹੀ।
ਇਹ ਕੱਲ ਮੇਲਾ ਸੀ ਜੀ ਇਸ ਪਿੰਡ ਦੇ ਵਿੱਚ।
ਜੀ।
ਮੇਲੇ ਦੇ ਵਿੱਚ ਮੇਲਾ ਖਤਮ ਹੋਣ ਤੋਂ ਬਾਅਦ ਇਹਨਾਂ ਕੋਈ ਤਕਰਾਰ ਹੋਇਆ ਦੋ ਤਰ੍ਹਾਂ ਦਾ। ਉਸ ਤਕਰਾਰ ਤੋਂ ਗੱਲ ਵੱਧਦੀ ਵੱਧਦੀ ਇਹਨਾਂ ਦੀ ਆਪਸ ਵਿੱਚ ਹਰੀਜਨ ਫੈਮਲੀਆਂ ਦੋਵੇਂ ਹੀ, ਇਹਨਾਂ ਦੀ ਵੱਧ ਗਈ ਗੱਲ। ਉਸ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਦੇ ਘਰ ਇੱਟਾਂ ਰੋੜੇ ਚਲਾਏ ਆ, ਠੀਕ ਹੈ ਜੀ। ਤੇ ਅਸੀਂ ਮੌਕਾ ਵੇਖ ਲਿਆ ਵਾ, ਜਿਹੜੀ ਨਵੇਂ ਕਾਨੂੰਨ ਦੇ ਮੁਤਾਬਕ ਅਸੀਂ ਵੀਡੀਓਗ੍ਰਾਫੀ ਕਰ ਲਈ ਆ। ਵੀਡੀਓਗ੍ਰਾਫੀ ਕਰਕੇ ਦੋ ਤਰ੍ਹਾਂ ਦੇ ਬਿਆਨ ਲੈ ਕੇ ਤੇ ਅਸੀਂ ਮੁਕੱਦਮਾ ਦਰਜ ਕਰਨ ਲੱਗੇ ਆ।